ਇਸ ਤਰ੍ਹਾਂ ਬੱਚਿਆਂ ਨੂੰ ਲੈ ਕੇ ਸਰਵਾਈਵ ਕਰਨਾ ਕਿਵੇਂ ਲੱਗਦਾ ਆ? ਲੱਗਦਾ ਵੀ ਸਰਵਾਈਵ ਕਰ ਪਾਓਗੇ? ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਲਗਾਤਾਰ ਠੱਠੀ ਤੋਂ ਵਿਖਾ ਰਹੇ ਆ, ਵੱਖ-ਵੱਖ ਘਰਾਂ ਤੋਂ ਵਿਖਾ ਰਹੇ ਆ, ਘਰਾਂ ਦੇ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਡਿੱਗੇ ਹੋਏ ਘਰ ਵਿਖਾਏ ਨੇ, ਕੁਝ ਘਰ ਇਦਾਂ ਦੇ ਵੀ ਨੇ ਜਿਹੜੇ ਡਿੱਗੇ ਤੇ ਨਹੀਂ ਪਰ ਹਾਲਾਤ ਜਿਹੜੇ ਆ ਉਹਨਾਂ ਦੇ ਵੀ ਮਾੜੇ ਨੇ। ਇਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਠੱਠੀ ਦੇ ਇਸ ਘਰ ਦੀਆਂ ਵੀ ਨੇ। ਪਰਿਵਾਰ ਨੇ ਜਿਹੜੇ ਨੇ ਉਹ ਕੱਪੜੇ ਲੱਤੇ ਕੱਢ ਕੇ ਜਿਹੜੇ ਬਾਹਰ ਸੁੱਕਣੇ ਪਾਏ ਹੋਏ ਨੇ, ਰਜਾਈਆਂ ਜਿਹੜੀਆਂ ਨੇ ਉਹ ਕੱਢ ਕੇ ਬਾਹਰ ਰੱਖੀਆਂ ਹੋਈਆਂ ਨੇ, ਜਿਹੜੀਆਂ ਕਿ ਪੇਟੀਆਂ ਦੇ ਵਿੱਚ ਹੀ ਖਰਾਬ ਹੋਈਆਂ ਨੇ। ਹਾਲਾਤ ਤੁਸੀਂ ਦੇਖੋਗੇ ਰਜਾਈ ਦੇ, ਇਹ ਪੂਰੀ ਚਿੱਕੜ ਗਾਰੇ ਦੇ ਨਾਲ ਜਿਹੜੀ ਉਹ ਲਿਬੜੀ ਪਈ ਹੈ। ਇਦਾਂ ਦੇ ਹਾਲਾਤ ਇਹਨਾਂ ਦੇ ਵੀ ਨੇ। ਸਾਰਾ ਕੁਝ ਜਿਹੜਾ ਆ ਅੰਦਰ ਪੇਟੀਆਂ ਦੇ ਵਿੱਚ ਹੀ ਜਿਹੜਾ ਆ ਉਹ ਗਲ ਗਿਆ, ਪੜ ਗਿਆ, ਹਾਲਾਤ ਮੰਦੇ ਹੋ ਗਏ। ਇੰਨੇ ਜ਼ਿਆਦਾ ਮੰਦੇ ਹਾਲਾਤ ਹੋ ਗਏ ਕਿ ਲੋਕ ਜਿਹੜੇ ਨੇ ਉਹ ਤਰਸ ਦੇ ਆਧਾਰ ਤੇ ਜਿਹੜੇ ਨੇ ਉਹ ਬੈਠੇ ਹੋਏ ਨੇ। ਛੱਤ ਬਾਹਰੋਂ ਠੀਕ ਦਿਖਦਾ ਹੈ, ਪਰ ਛੱਤ ਤੁਸੀਂ ਦੇਖਦੇ ਪਏ ਹੋ ਕਿ ਢੱਕੀ ਹੋਈ ਹੈ ਤਰਪਾਲ ਦੇ ਨਾਲ, ਕਿਉਂਕਿ ਬਰਸਾਤਾਂ ਤੇਜ਼ ਹੋਈਆਂ, ਘਰ ਚੋਏ, ਚੋਣ ਦੇ ਨਾਲ ਬਾਲੇ ਵੀ ਗਲੇ, ਬਾਲੇ ਟੁੱਟੇ ਵੀ। ਪਰ ਕੁਝ ਦਿਨਾਂ ਤੋਂ ਜਿਹੜਾ ਆ ਉਹ ਮਾਹੌਲ ਠੀਕ ਹੋਣ ਕਰਕੇ ਲੋਕਾਂ ਨੇ ਆਪਣੇ ਆਪ ਨੂੰ ਜਿਹੜਾ ਆ ਉਹ ਸੈੱਟ ਜ਼ਰੂਰ ਕੀਤਾ, ਆਪਣੇ ਆਪ ਦਾ ਜਿਹੜਾ ਆ ਉਹ ਸਵਾਰਿਆ ਜ਼ਰੂਰ ਆ ਕੁਝ ਨਾ ਕੁਝ, ਪਰ ਸਵਾਰਿਆ ਵੀ ਕੀ, ਕਿਉਂਕਿ ਹਾਲਾਤ ਜ਼ਿਆਦਾ ਖਰਾਬ ਹੋਏ ਨੇ। ਸਾਡੇ ਨਾਲ ਭੈਣ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ। ਸਤਿ ਸ਼੍ਰੀ ਅਕਾਲ ਸਰ ਜੀ।
ਅਹ ਪਰਮਜੀਤ ਜੀ, ਜਿੱਦਣ ਹੜ੍ਹ ਆਇਆ ਸੀ ਕਿੱਦਾਂ ਦੇ ਹਾਲਾਤ ਸੀ?
ਹਾਂਜੀ। ਬਹੁਤ ਮਾੜੇ ਹਾਲਾਤ ਸੀ ਸਾਡੇ ਸਾਡੇ ਅਸੀਂ ਇਸ ਕ- ਹਾਲਾਤ ਦੇ ਪਿੱਛੋਂ ਅਸੀਂ ਕੀ ਦੱਸੀਏ ਤੁਹਾਨੂੰ ਸਾਡੇ ਨਾਲ ਕੀ ਬਾੜੀ ਮਰਦੀ। ਸਾਡੇ ਅੰਦਰ ਕਿੰਨਾ ਕਿੰਨਾ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਚੜ੍ਹ ਚੁੱਕਿਆ ਸੀ। ਅਸੀਂ ਆਪਣੇ ਬੱਚੇ ਕੱਢ ਕੇ ਕੱਢੇ, ਉਹ ਵੀ ਬੜੀ ਮੁਸ਼ਕਲ ਦੇ ਨਾਲ। ਠੀਕ ਹੋ, ਸਾਡਾ ਕੁਛ ਸਮਾਨ ਜਿਹੜਾ ਸੀ ਉਹ ਅੰਦਰ ਹੀ ਸਰ ਪੜ ਗਿਆ, ਕੁਛ ਖਰਾਬ ਹੋ ਗਿਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਡੇ ਸਮਾਨ ਦੀ ਹਾਲਾਤ। ਅਸੀਂ ਬ- ਮਾਲਕ ਅੱਗੇ ਇਹੀ ਅਰਦਾਸ ਕਰਨੇ ਆ ਕਿ ਸਾਨੂੰ ਹੋਰ, ਮੇਰਾ ਜਿਹੜਾ ਹਸਬੈਂਡ ਆ ਮੇਰਾ, ਉਹ ਦੋ ਅਪਡੇਟ ਹੋਏ ਹੋ ਚੁੱਕੇ ਹੁੰਦੇ। ਉਹਨਾਂ ਨੇ ਆਪਣੇ ਘਰ ਵਾਸਤੇ ਅਸੀਂ ਮੈਂ ਉਹਦਾ ਕਰਜ਼ਾ ਲੈ ਲੈ ਕੇ ਉਹਦਾ ਆਪਰੇਸ਼ਨ ਬੜੀ ਮੁਸ਼ਕਲ ਨਾਲ ਕਰ ਚੁੱਕਾ। ਮੈਂ ਆਪਣੇ ਘਰ ਦੇ ਕਿਸ ਤਰ੍ਹਾਂ ਕਰ ਸਕਦੀ ਹਾਂ ਵੀ ਮੈਨੂੰ ਬਸ ਇਹੀ ਚਾਹੀਦਾ ਵੀ ਮੇਰੇ ਕਮਰਿਆਂ ਦਾ ਥੋੜਾ ਬਹੁਤਾ ਕਰ ਦਿਓ ਤੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਕੀ ਕਰਦੇ ਨੇ ਘਰ ਵਾਲੇ?
ਘਰ ਵਾਲੇ ਮੇਰੇ ਮਜ਼ਦੂਰ ਆ, ਸਾਲ ਹੋ ਗਿਆ ਉਹਨਾਂ ਨੂੰ ਮੰਜੀ ਤੇ ਪਏ ਦੇ, ਦੋ ਪਲੇਟ ਹੋਇਆ। ਉਹਦੇ ਕੋਲ ਦਿਹਾੜੀ ਵੀ ਨਹੀਂ ਲੱਗਦੀ ਹੈਗੀ ਹੁਣ ਇਸ ਟਾਈਮ ਤੇ। ਮਾੜੀ ਮੋਟੀ ਦਿਹਾੜੀ ਲਾਉਂਦੇ ਆ, ਉਹ ਵੀ ਮਹੀਨੇ ਚ ਕੋਈ ਦਸ ਦਿਨ ਲੱਗ ਜਾਂਦੇ ਆ, ਵੀਹ ਦਿਨ ਉਹ ਘਰ ਹੁੰਦੇ ਆ। ਤੇ ਐਨ ਛੋਟੇ ਦੇਖੋ, ਛੋਟੇ ਛੋਟੇ ਬੱਚੇ ਆ। ਅਸੀਂ ਕੰਮ ਕਰਾਂਗੇ ਜਾਂ ਘਰ ਖਲਾਵਾਂਗੇ ਇੱਕ ਜਾਂ ਅਸੀਂ ਮਕਾਨ ਸੱਤਾਂਗੇ ਆਪਣੇ? ਦੱਸੋ ਸਰ ਜੀ, ਅਸੀਂ ਕੀ ਕਰ ਸਕਦੇ ਆ?
ਬੱਚੇ ਕਿੰਨੇ ਨੇ?
ਦੋ ਬੱਚੇ ਆ ਮੇਰੇ, ਇੱਕ ਕੁੜੀ ਇੱਕ ਮੁੰਡਾ ਆ। ਚਾਰ ਸਾਲ ਦੀ ਮੁੰਡਾ ਆ, ਅੱਠ ਨੌ ਸਾਲ ਦੀ ਕੁੜੀ ਆ।
ਪੜ੍ਹਦੇ ਆ ਬੱਚੇ?
ਹਾਂਜੀ, ਪੜ੍ਹਦੇ ਆ ਸਰ ਜੀ।
ਹੁਣ ਰਾਸ਼ਨ ਦਾ ਕਿਵੇਂ ਚੱਲਦਾ ਪਿਆ?
ਰਾਸ਼ਨ ਬਸ ਉਹ ਕੁਛ ਮਾਲਕ ਦੇ ਕਰਦਾ ਆ, ਕੁਛ
ਇਸ ਤਰ੍ਹਾਂ ਹੀ ਬੜਾ।
ਹਾਂਜੀ।
ਅੱਛਾ, ਤੇ ਹੁਣ ਘਰ ਵਾਲੇ ਕੰਮ ਕਰਦੇ ਪਏ ਆ ਮਾੜਾ ਮੋਟਾ ਕੁਝ?
ਹਜੇ ਬਹੁ- ਬਹੁਤਾ ਨਹੀਂ ਸਰ ਜੀ, ਮਾੜੀ ਮੋਟੀ ਕੋਈ ਮਹੀਨੇ ਚ ਕੋਈ ਦਸ ਦਿਨ ਲੱਗ ਜਾਂਦੇ ਆ, ਵੀਹ ਦਿਨ ਕੋਈ ਘਰ ਹੁੰਦੇ ਆ। ਉਹਦੇ ਵਿੱਚੋਂ ਅਸੀਂ ਰੋਟੀ ਪਾਣੀ ਖਾਵਾਂਗੇ ਕਿ ਅਸੀਂ ਬੱਚਿਆਂ ਦਾ ਗੁਜ਼ਾਰਾ ਕਰਾਂਗੇ ਕਿ ਉਹਨਾਂ ਨੂੰ ਸਕੂਲੇ ਭੇਜਾਂਗੇ ਕਿ ਅਸੀਂ ਮਕਾਨ ਸੱਤਾਂਗੇ? ਤੁਸੀਂ ਆਪੇ ਦੱਸੋ ਸਰ ਜੀ ਮੈਨੂੰ।
ਦੋ ਕਮਰੇ ਉਹਨਾਂ ਦੀਆਂ ਵੀ ਛੱਤਾਂ ਚੋਂਦੀਆਂ ਪਈਆਂ?
ਹਾਂ, ਦੋ ਕਮਰਿਆਂ ਦੀ ਛੱਤਾਂ ਟੁੱਟ ਗਈਆਂ। ਅਸੀਂ ਇੰਨੇ ਦੇ ਪਾਣੀ ਵਿੱਚੋਂ ਇੱਕ ਬਾਲਾ ਪਾਇਆ, ਉਹ ਵੀ ਬੜੀ ਮੁਸ਼ਕਲ ਦੇ ਨਾਲ ਪਾਇਆ, ਉੱਤੋਂ ਤੱਪਰ ਪਾ ਕੇ ਉਹ ਗੱਲ ਕੀ ਅਸੀਂ ਆਪਣੇ ਬੱਚੇ ਬਚਾਏ ਹੈਗੇ ਆ ਵੀ ਜ਼ਿਆਦਾ ਸਾਡਾ ਨੁਕਸਾਨ ਜਿਹੜਾ ਹੋ ਗਿਆ ਉਹ ਤੇ ਹੋ ਗਿਆ, ਬੱਚੇ ਤੇ ਅਸੀਂ ਬਚਾਈਏ ਆਪਣੇ।
ਇਹ ਤੁਹਾਡੇ?
ਹਾਂ, ਮੇਰੇ ਸਹੁਰਾ ਜੀ ਸਾਹਿਬ ਨੇ, ਹਾਂਜੀ।
ਅ, ਸਾਡੇ ਨਾਲ ਬਾਪੂ ਜੀ ਵੀ ਮੌਜੂਦ ਨੇ। ਪਾਪਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇੱਕ ਗੱਲ ਕਹਿਣਾ ਚਾਹਨਾ ਜੀ ਵੀ ਸਾਡੇ ਗਰੀਬ ਬੰਦਿਆਂ ਦਾ ਸਰਕਾਰ ਜਾਂ ਸੰਸਥਾ ਕੋਈ ਵੀ ਉਹ ਸੋਚੇ, ਕਿਉਂਕਿ ਇਹ ਤੁਸੀਂ ਹਾਲਾਤ ਘਰ ਦੇ ਵੇਖ ਲਏ ਨੇ, ਕੀ ਹਾਲਾਤ ਹੈ। ਕਣਕ ਸੀ, ਉਹ ਡਰਮ 'ਚ ਡਰਮ ਵੀ ਫਟ ਗਿਆ, ਕਣਕ ਵੀ ਗਈ। ਬਿਸਤਰੇ ਆ ਤੁਸੀਂ ਵੇਖ ਲਏ ਨੇ ਕਿਹੋ ਜਿਹੇ ਨੇ, ਤੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਬੇ ਜ਼ਿਆਦਾ ਬਹੁਤ ਜ਼ਿਆਦਾ ਖਰਾਬ ਹੋ ਗਏ ਨੇ। ਇਹ ਹੁਣ ਆਪਾਂ ਤੇ ਕੁਝ ਕਹਿ ਨਹੀਂ ਸਕਦੇ। ਜੇ ਸਰਕਾਰ ਕਰਦੇ ਤੇ ਸਭ ਤੋਂ ਬਿਹਤਰ ਹੈ, ਸੰਸਥਾ ਕਰਦੇ ਤੇ ਉਸ ਤੋਂ ਵੀ ਜ਼ਿਆਦਾ ਬਿਹਤਰ ਹੈ। ਸਾਡੇ ਇਸ ਬੇਟੇ ਨੇ ਜੇ ਹੁਣ ਉਹ ਅੱਗੇ ਤੇ ਦਿਹਾੜੀ ਲੱਗ ਜਾਂਦੀ, ਹੁਣ ਤੇ ਦਿਹਾੜੀ ਵੀ ਕਿੱਥੇ ਲਾਣੀ, ਜਿਵੇਂ ਦਾ ਰਾਹ ਫਸੇ ਦੇ ਨੇ। ਹੁਣ ਨਾ ਤੇ ਕਿਤੇ ਦਿਹਾੜੀ ਲੱਗਦੀ ਹੈ, ਨਾ ਕਿਤੇ ਉਹ ਕਾਰੋਬਾਰ ਹੈ ਸਾਡਾ ਇਹੋ ਜਿਹਾ, ਸਾਡੇ ਕੋਲ ਕੁਝ ਹੁੰਦਾ ਨਹੀਂ, ਬੇਟਾ ਕੁਝ ਕਰ ਨਹੀਂ ਸਕਦਾ। ਤੇ ਸ- ਜੇ ਤੇ ਜਿੰਨੀ ਸੰਸਥਾ ਵੱਲੋਂ ਹੋ ਸਕਦੀ ਹੈ ਜਾਂ ਸਰਕਾਰ ਵੱਲੋਂ ਹੋ ਸਕਦੀ ਹੈ, ਅਸੀਂ ਤੇ ਇਹ ਰਿਕੁਐਸਟ ਕਰਾਂਗੇ ਵੀ ਕੀਤੀ ਜਾਵੇ। ਹੋਰ ਸਾਡਾ ਇਸ ਤੋਂ ਇਲਾਵਾ ਕੋਈ ਨਾ ਕੰਮ ਨਾ ਕੋਈ ਨਾ ਕੋਈ ਅਸੀਂ ਕਰ ਸਕਨੇ ਆ। ਇਹ ਸਰਕਾਰ ਨੂੰ ਜਾਂ ਸੰਸਥਾ ਨੂੰ ਕਰਨਾ ਚਾਹੀਦਾ ਵੀ ਲੈ ਵੀ ਜਿੰਨਾ ਹੈਲਪ ਹੋ ਸਕਦੀ ਹੈ ਵੱਧ ਤੋਂ ਵੱਧ ਕਰੇ ਉਹ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਹੈਗੀ ਹੈ ਜੀ ਛਿਹੱਤਰ, ਛਿਹੱਤਰ ਸਾਲ।
ਛਿਹੱਤਰ ਸਾਲ।
ਹਾਂਜੀ।
ਤੁਸੀਂ ਤਾਂ ਵੈਸੇ ਕੁਝ ਨਹੀਂ ਕਰਦੇ ਹੋ।
ਵੈਸੇ ਕੁਝ ਨਹੀਂ, ਹੁਣ ਕਰਨਾ ਕੀ ਹੈ ਹੁਣ ਤੇ।
ਬੇਟਾ ਕੰਮ ਕਰਦਾ?
ਬੇਟਾ ਇਹ ਕੰਮ ਕਰਦਾ, ਇਹ ਹੁਣ ਤੁਹਾਨੂੰ ਦੱਸਿਆ ਕੰਮ ਹੁੰਦਾ ਉਹ ਅਵਲ ਤੇ ਕਰਨਾ ਕਿੱਥੋਂ ਆ ਹੁਣ? ਨਾ ਤੇ ਕਿਤੇ ਦਿਹਾੜੀ ਲੱਗਦੀ ਹੈ, ਜੇ ਲੱਗਦੀ ਹੈ ਤੇ ਹ- ਮਹੀਨੇ 'ਚ ਜੇ ਪੰਜ ਸੱਤ ਦਿਨ ਲੱਗ ਵੀ ਗਏ ਤੇ ਉਹ ਰੋਟੀ ਕਰੂਗਾ ਜਾਂ ਹੋਰ ਕੰਮ ਕਰੂਗਾ ਕੋਈ, ਜਾਂ ਦਵਾਈ ਦਾਰੀ ਕਰੂਗਾ, ਕੁਝ ਨਾ ਕੁਝ ਘਰਾਂ ਦੇ ਸੌ ਖਰਚੇ ਹੁੰਦੇ ਨੇ।
ਆਪਰੇਟ ਕਿਹੜੀ ਚੀਜ਼ ਦਾ ਹੋਇਆ ਸੀ?
ਉਹਦੀ ਨਾ ਫਰੂਟ ਨਾਲ ਜਿਹੜੀ ਸੀ ਉਹਦੀ ਫਟ ਚੁੱਕੀ ਸੀ, ਉਹਦਾ
ਪੇਟ ਦਾ।
ਹਾਂ, ਪੇਟ ਵਾਲੀ ਨਾੜ ਫਟ ਗਈ?
ਹੋਇਆ ਸੀ। ਹਾਂਜੀ ਹਾਂਜੀ, ਫਰੂਟ ਨਾਲ ਬਾਥਰੂਮ ਵਾਲੀ।
ਹਾਂਜੀ ਹਾਂਜੀ।
ਹਾਂਜੀ।
ਉਹਦੇ ਨਾਲ ਕਾਫੀ ਦਿੱਕਤਾਂ ਹੋਈਆਂ?
ਹਾਂਜੀ ਹਾਂਜੀ।
ਉਹਦੇ ਤੇ ਵੀ ਖਰਚਾ ਬਹੁਤ ਜ਼ਿਆਦਾ?
ਹਾਂ, ਤਕਰੀਬਨ ਉਹਦਾ ਖਰਚਾ ਬਹੁਤ ਜ਼ਿਆਦਾ ਹੋ ਚੁੱਕਿਆ ਸੀ, ਚਾਰ ਪੰਜ ਲੱਖ ਦੇ ਲਾਗੇ ਸਾਗੇ ਅਸੀਂ ਆ ਚੁੱਕੇ ਹਾਂ। ਕਰਜ਼ਾ ਲੈ ਕੇ ਲੈ ਕੇ ਲੋਕਾਂ ਕੋਲ ਤੇ ਅਸੀਂ ਆਪਣੇ ਜੀ ਨੂੰ ਬਚਾਇਆ।
ਜੀ ਨੂੰ ਬਚਾ ਲਿਆ ਬੜੇ ਔਖੇ ਤਰੀਕੇ ਦੇ ਨਾਲ। ਹਾਲਾਤ ਇਦਾਂ ਦੇ ਨੇ ਕਿ ਕਈ ਵਾਰੀ ਜਿਹੜੇ ਆ ਨਾ ਸ਼ਬਦ ਘਟ ਜਾਂਦੇ ਆ, ਸ਼ਬਦ ਬੋਲਣੇ ਔਖੇ ਹੋ ਜਾਂਦੇ ਆ। ਪਰਿਵਾਰ ਪਹਿਲਾਂ ਜਿਹੜਾ ਆ ਉਹ ਮੰਦਹਾਲੀ 'ਚ ਚੱਲਦਾ ਪਿਆ ਸੀ। ਇੱਕ ਹੀ ਬੇਟਾ ਕਮਾਉਣ ਵਾਲਾ, ਉਹਦੇ ਵੀ ਜਿਹੜੇ ਨੇ ਆਪਰੇਸ਼ਨ ਦੇ ਉੱਤੇ ਜਿਹੜੇ ਆ ਉਹ ਕਾਫੀ ਜ਼ਿਆਦਾ ਖਰਚਾ ਹੋ ਗਿਆ। ਉਸ ਤੋਂ ਬਾਅਦ ਆ ਹੜ੍ਹਾਂ ਦੀ ਮਾਰ ਨੇ ਜਿਹੜਾ ਆ ਘਰਾਂ ਦੀ ਤਹਿਸ ਨਹਿਸ ਜਿਹੜੀ ਉਹ ਕਰਕੇ ਰੱਖ ਦਿੱਤੀ। ਘਰਾਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਨੇ ਕਿ ਬਾਰ-ਬਾਰ ਸ਼ਬਦ ਜਿਹੜੇ ਨੇ ਉਹੀ ਯੂਜ਼ ਕਰਨੇ ਪੈ ਰਹੇ ਨੇ ਵੀ ਕੀ ਕਹਿ ਸਕਦੇ ਆ। ਪੰਜਾਬੀ ਦੀ ਫੇਰ ਉਹ ਕਹਾਵਤ ਮੈਂ ਦੁਹਰਾਉਣਾ ਚਾਹਾਂਗਾ ਜਿਹੜੀ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਦੁਹਰਾ ਚੁੱਕਾ ਵਾਂ ਕਿ ਰੋਟੀ, ਕੱਪੜਾ ਤੇ ਮਕਾਨ। ਰੋਟੀ ਕੱਪੜੇ ਦਾ ਤੇ ਸ਼ਾਇਦ ਸਰ ਜਾਵੇ, ਔਖੇ ਹੋ ਕੇ ਪਰਿਵਾਰ ਵਾਲੇ ਜਿਹੜੇ ਕਰ ਵੀ ਲੈਣਗੇ, ਪਰ ਸੱਤਾਂ ਜਿਹੜੀਆਂ ਨੇ ਡਿੱਗ ਪਈਆਂ ਨੇ, ਕਿਉਂਕਿ ਸਾਰੀ ਉਮਰ ਦੀ ਕਮਾਈ ਹੈ ਜਿਹੜੀ ਉਹ ਬੰਦਾ ਘਰ ਬਣਾਉਣ ਤੇ ਲਾ ਦਿੰਦਾ, ਤੇ ਜਦੋਂ ਘਰ ਹੀ ਡਿੱਗ ਪਵੇ, ਉਧਰੋਂ ਉਮਰੋਂ ਵੀ ਤਰਾਜ ਹੋ ਜਾਵੇ ਤੇ ਫਿਰ ਸ਼ਾਇਦ ਹੀ ਔਖਾ ਆ। ਬੱਚੇ ਨੇ, ਪਰਿਵਾਰ ਨੂੰ ਲੈ ਕੇ ਜਿਹੜਾ ਆ ਉਹ ਇੱਧਰ ਉੱਧਰ ਜਾਣਾ ਔਖਾ ਆ। ਭੈਣ ਜਿਹੜੀ ਹੈ ਨਾ ਅੱਖਾਂ ਭਰ ਚੁੱਕੀ ਹੈ, ਦਰਦ ਜਿਹੜਾ ਉਹ ਦਿਲ ਚੋਂ ਅੱਖਾਂ 'ਚ ਆ ਚੁੱਕਾ। ਭੈਣ, ਪਹਿਲਾਂ ਹੜ੍ਹ ਨਹੀਂ ਰੁਕਿਆ, ਹੁਣ ਅੱਖਾਂ ਦੇ ਅੱਥਰੂ ਨਹੀਂ ਰੁਕਦੇ ਪਏ। ਇਸ ਤਰ੍ਹਾਂ ਬੱਚਿਆਂ ਨੂੰ ਲੈ ਕੇ ਸਰਵਾਈਵ ਕਰਨਾ ਕਿਵੇਂ ਲੱਗਦਾ ਆ? ਲੱਗਦਾ ਵੀ ਸਰਵਾਈਵ ਕਰ ਪਾਓਗੇ? ਨਹੀਂ। ਹਾਲਾਤ ਜਿਹੜੇ ਆ ਉਹ ਕਹਿਣ ਦੀ ਗੱਲ ਨਹੀਂ ਕਿ ਵੀ ਸਰਵਾਈਵ ਕਰਨਾ ਨਾ, ਕਈ ਲੋਕ ਕਹਿਣਗੇ ਐਵੇਂ ਜਿਵੇਂ ਜੇ ਆ ਉਹ ਆ, ਪਰ ਮੈਂ ਜਿੱਦਾਂ ਦੇ ਹਾਲਾਤ ਦੇਖਦਾ ਪਿਆ ਵੀ ਸਰਵਾਈਵ ਕਰਨਾ ਇੱਕ ਘਰ ਵਾਸਤੇ, ਇੱਕ ਘਰ ਦੇ ਹਾਲਾਤ ਜਦੋਂ ਇਦਾਂ ਦੇ ਹੋ ਜਾਂਦੇ ਆ ਤੇ ਫਿਰ ਉਸ ਘਰ ਦੇ ਜਿਹੜੇ ਨੇ ਉਹ ਹਾਲਾਤ ਜਿਹੜੇ ਨੇ ਤੁਹਾਡੇ ਤੱਕ ਪਹੁੰਚਾਉਣ ਦਾ। ਦੇਖੋ, ਸਭ ਤੋਂ ਪੰਜਾਬੀ ਦੀ ਗੱਲ ਇੱਕ ਮੈਂ ਹੋਰ ਕਹਿਣੀ ਨਾ ਵੀ ਮਰਦਾ ਕੀ ਨਹੀਂ ਕਰਦਾ। ਜਦੋਂ ਬੰਦੇ ਦੇ ਹਾਲਾਤਾਂ ਤੇ ਸਿਰ ਤੋਂ ਗੁਜ਼ਰ ਜਾਂਦੀ ਹੈ ਨਾ, ਫਿਰ ਉਹ ਬੰਦਾ ਆਪਣੇ ਆਪ ਨੂੰ ਸੰਸਥਾਵਾਂ ਵੱਲ ਨੂੰ ਜਿਹੜਾ ਆ ਉਹ ਆਪਣੀ ਝੋਲੀ ਅੱਡਦਾ ਆ, ਕਿਉਂਕਿ ਸਭ ਤੋਂ ਔਖਾ ਮੰਗਣਾ, ਮੰਗਣਾ ਸਭ ਤੋਂ ਔਖਾ। ਆਪਾਂ ਕਹਿ ਤਾਂ ਦਿੰਦੇ ਨਾ ਫਲਾਣਾ ਮੰਗਦਾ, ਫਲਾਣਾ ਮੰਗਦਾ, ਪਰ ਮੰਗਣਾ ਸਭ ਤੋਂ ਔਖਾ ਆ। ਮੰਗਦਾ ਬੰਦਾ ਉਦੋਂ ਆ ਜਦੋਂ ਉਹ ਆਪਣੇ ਹਾਲਾਤਾਂ ਤੋਂ ਉੱਪਰ ਜਾ ਚੁੱਕਦਾ ਆ, ਉਹ ਆਪਣੇ ਹਾਲਾਤਾਂ ਨੂੰ ਜਿਹੜਾ ਆ ਉਹ ਕੰਟਰੋਲ ਨਹੀਂ ਕਰ ਪਾਉਂਦਾ, ਤੇ ਫੇਰ ਉਹ ਜਿਹੜਾ ਆ ਸੰਸਥਾਵਾਂ ਨੂੰ ਜਿਹੜੀ ਗੁਹਾਰ ਲਾਉਣੀ ਸ਼ੁਰੂ ਕਰ ਦਿੰਦਾ ਆ। ਤੇ ਹਾਲਾਤ ਪਰਿਵਾਰ ਦੇ ਤੁਸੀਂ ਦੇਖ ਚੁੱਕੇ ਹੋ। ਹੁਣ ਸਾਡੇ ਵੱਲੋਂ ਵੀ ਇਹੋ ਬੇਨਤੀ ਏ, ਸਾਡੀ ਟੀਮ ਵੱਲੋਂ ਵੀ ਇਹੀ ਬੇਨਤੀ ਏ ਵੀ ਰਾਸ਼ਨ ਠੀਕ ਆ, ਕੱਪੜੇ ਲੱਤੇ ਆ ਰਹੇ ਨੇ ਠੀਕ ਆ, ਪਰ ਲੋੜ ਆ ਛੱਤ ਦੀ, ਕਿਉਂਕਿ ਜਿਹੜੇ ਤੁਸੀਂ ਕੱਪੜੇ ਦੇ ਕੇ ਜਾ ਰਹੇ ਹੋ, ਜਿਹੜਾ ਤੁਸੀਂ ਰਾਸ਼ਨ ਦੇ ਕੇ ਜਾਏ ਹੋ, ਉਹ ਰੱਖਣਾ ਕਿੱਥੇ ਆ ਜੇਕਰ ਸਿਰ ਦੀ ਛੱਤ ਹੀ ਨਾ ਰਹੀ ਤਾਂ।
ਇਸ ਕਰਕੇ ਕੋਸ਼ਿਸ਼ ਕਰੋ ਵੀ ਇਹਨਾਂ ਲੋਕਾਂ ਦਾ ਸੋਚਿਆ ਜਾਵੇ, ਇਹਨਾਂ ਲੋਕਾਂ ਤੱਕ ਜਿਹੜੀ ਇਹ ਪਹੁੰਚ ਕੀਤੀ ਜਾਵੇ। ਭੈਣ ਦੇ ਨਾਲ ਗੱਲਬਾਤ ਕਰਕੇ ਇਹਨਾਂ ਦਾ ਫੋਨ ਨੰਬਰ ਜਿਹੜਾ ਦੇਣ ਦੀ ਕੋਸ਼ਿਸ਼ ਕਰਨ। ਭੈਣ, ਦਿਲ ਵੱਡਾ ਕਰਕੇ ਥੋੜਾ ਜਿਹਾ ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਸਤਿ ਸ਼੍ਰੀ ਅਕਾਲ ਸਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਬੋਲ।
ਹਾਂਜੀ।
ਨੜਿਨਵੇਂ ਇੱਕ ਸੌ ਚੁਰੰਜਾ ਜ਼ੀਰੋ ਇਕੱਤੀ ਜ਼ੀਰੋ ਚਾਰ।
ਫੇਰ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਰੰਜਾ ਜ਼ੀਰੋ ਇਕੱਤੀ ਜ਼ੀਰੋ ਚਾਰ।
ਇੱਕ ਵਾਰੀ ਹੋਰ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਰੰਜਾ ਜ਼ੀਰੋ ਇਕੱਤੀ ਜ਼ੀਰੋ ਚਾਰ।
ਨੰਬਰ ਇਹਨਾਂ ਨੇ ਦੇ ਦਿੱਤਾ ਆ। ਇਸ ਨੰਬਰ ਤੇ ਤੁਸੀਂ, ਪਿੰਡ ਠੱਠੀ ਦੀਆਂ ਤਸਵੀਰਾਂ ਨੇ, ਇਸ ਨੰਬਰ ਤੇ ਕਾਲ ਕਰਕੇ ਇਹਨਾਂ ਤੱਕ ਤੁਸੀਂ ਜਿਹੜਾ ਆ ਉਹ ਪਹੁੰਚ ਸਕਦੇ ਹੋ, ਇਹਨਾਂ ਦੀ ਹੈਲਪ ਦੇ ਲਈ ਪਹੁੰਚ ਸਕਦੇ ਹੋ। ਇੱਕ ਸੰਸਥਾ ਅਗਾੜੀ ਬੇਨਤੀ ਨਹੀਂ ਹੈ ਵੀ ਇੱਕ ਹੀ ਸੰਸਥਾ ਕਰੇ, ਸਾਰੀਆਂ ਸੰਸਥਾਵਾਂ ਥੋੜਾ ਥੋੜਾ ਕਰਕੇ ਇਹਨਾਂ ਦੇ ਜਿਹੜੇ ਨੇ, ਜਿੰਨੀਆਂ ਵੀ ਤਸਵੀਰਾਂ ਆਪਾਂ ਦਿਖਾ ਚੁੱਕੇ ਹਾਂ, ਉਹਨਾਂ ਦੇ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕਰੋ। ਧੰਨਵਾਦ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹੋਰ ਤਸਵੀਰਾਂ ਤੁਹਾਡੇ ਤੱਕ ਪਹੁੰਚ ਸਕਣ ਬੜੇ ਆਰਾਮ ਦੇ ਨਾਲ।